ਸਰਪੰਚ ਬਾਲ ਸਿੰਘ ਸਰਪੰਚ ਦੇ ਫੋਟੋਸੈੱਟ ਜਿਹੜਾ ਹਾਸਾ ਹੋਇਆ ਉਹ ਕੀ ਗੱਲਬਾਤ ਜੀ ਜੀ ਮੈਨੂੰ ਮੌਕੇ ਤੇ ਤਾਂ ਨਹੀਂ ਪਤਾ ਮੈਨੂੰ ਕਿਉਂਕਿ 9 ਵਜੇ ਕੇ 9:30 ਵਜੇ ਦੇ ਕਰੀਬ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਕਿ ਮੈਂ ਇੱਕ ਫਟੜ ਨੂੰ ਵੀ ਸਾਡੇ ਆਪਣੇ ਪਿੰਡ ਨਾਲ ਹਾਦਸਾ ਹੋ ਗਿਆ ਵੀ ਮੈਂ ਇੱਕ ਫਟੜ ਨੂੰ ਲੈ ਕੇ ਹਸਪੀਟਲ ਪਹੁੰਚ ਗਿਆ ਤੇ ਉਹ ਇੱਕ ਮੁੰਡੇ ਦੀ ਡੈਥ ਹੋ ਗਈ ਪ੍ਰਸ਼ਾਸਨ ਉੱਤੇ ਪਹੁੰਚਣ ਵਾਲਾ ਹੋ ਤੁਸੀਂ ਵੀ ਪਹੁੰਚੋ ਪਰ ਜਦੋਂ ਮੈਂ ਗਿਆ ਉਦੋਂ ਨੂੰ ਪੁਲਿਸ ਪ੍ਰਸ਼ਾਸਨ ਨੇ ਉਹ ਡੈੱਡ ਬੋਡੀ ਨੂੰ ਰਿਕਵਰ ਕਰ ਲਿਆ ਸੀ ਮੁੰਡੇ ਨੂੰ ਜਸਵੀਰ ਸਿੰਘ ਪੁੱਤਰ ਰਾਮਪਾਲ ਸਿੰਘ ਤੇ ਉਹਦੀ ਡੈਥ ਹੋ ਚੁੱਕੀ ਸੀ ਕਿਸੇ ਅਣਪਛਾਤੇ ਵਾਹਨ ਦੇ ਨਾਲ ਤੇ ਇਹਦੇ ਬਹੁਤ ਹੀ ਦੁਖਦਾਈ ਘਟਨਾ ਹੈ ਜੀ ਇਹਦਾ ਸਾਨੂੰ ਸਾਰੇ ਬਹੁਤ ਅਫਸੋਸ ਹੈ ਅਤੇ ਨਾਲ ਹੀ ਅਸੀਂ ਡਿਮਾਂਡ ਕਰਦੇ ਆਂ ਇੱਕ ਤਾਂ ਦੋ ਇੱਕ ਤਾਂ ਡਿਮਾਂਡ ਇਹ ਹੈ ਜੀ ਵੀ ਮਜ਼ਦੂਰ ਪਰਿਵਾਰ ਹੈ ਗਰੀਬ ਪਰਿਵਾਰ ਹੈ ਪ੍ਰਸ਼ਾਸਨ ਵੱਲੋਂ ਇਹਦੀ ਮਦਦ ਕੀਤੀ ਜਾਵੇ ਐਂਡ ਦੂਸਰੀ ਸਾਨੂੰ ਇਹ ਹੈ ਜੀ ਵੀ ਵੀ ਸ਼ੁੱਡ ਵੀ ਬੰਟ ਜਸਟਿਸ ਤੇ ਕੋਈ ਵੀ ਜਿਹੜਾ ਦੋਸ਼ੀ ਹੈ ਇਹਦਾ ਜਿਨੇ ਵੀ ਇਹ ਘਟਨਾ ਕੀਤੀ ਹੈਰ ਉਦੋਂ ਬਾਅਦ ਉਹ ਫਰਾਰ ਹੋ ਗਿਆ ਉਹਦੇ ਉਹਨੂੰ ਲੱਭ ਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹਦੀ ਤਹ ਤੱਕ ਜਾਣਾ ਚਾਹੀਦਾ ਤੇ ਕੋਈ ਵੀ ਇਨੋਸੈਂਟ ਪਰਸਨ ਨੂੰ ਨਹੀਂ ਹੋਣੀ ਚਾਹੀਦੀ ਜੋ ਅਸਲ ਦੋਸ਼ੀ ਹੈ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਸੋ ਸਾਡੀ ਤਾਂ ਇਹ ਡਿਮਾਂਡ ਹੈ ਜੀ ਵੀ ਇੰਪਰਿਵਾਰ ਨੂੰ ਨਿਆਂ ਮਿਲੇ ਗਰੀਬ ਪਰਿਵਾਰ ਹੈ ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਮਦਦ ਵੀ ਕੀਤੀ ਜਾਵੇ ਸਰਪੰਚ ਸਾਹਿਬ ਘਟਨਾ ਹੋਈ ਹੈ ਉਹ ਕਿੰਸੀ ਮੈਂ ਮਜੂਦਾ ਸਰਪੰਚ ਹਰਪਾਲ ਸਿੰਘ ਪਿੰਡ ਕਪਿਆਲ ਮੇਰੇ ਪਿੰਡ ਉਹ ਬਹੁਤ ਹੀ ਹਾਣ ਹੋਣੀ ਘਟਨਾ ਵਾਪਰੀ ਹੈ ਜੋ ਕਿ ਸ਼ਾਮ ਨੂੰ ਤਕਰੀਬਨ 8 ਵਜੇ ਮੇਰੇ ਗਵਾਂਢੀ ਪਿੰਡ ਦੇ ਸਰਪੰਚ ਵਿੰਦਰ ਸਿੰਘ ਨੇ ਮੈਨੂੰ ਇਸ ਘਟਨਾ ਦੀ ਜਾਣਕਾਰੀ ਦਿੱਤੀ ਮੈਂ ਤੁਰੰਤ ਆਪਣਾ ਵਹੀਕਲ ਲੈ ਕੇ ਘਟਨਾ ਵਾਲੀ ਜਗ੍ਹਾ ਦੇ ਉੱਪਰ ਗਿਆ ਤੇ ਮੌਕੇ ਤੇ ਜਸਵੀਰ ਸਿੰਘ ਪੁੱਤਰ ਰਾਮਪਾਲ ਸਿੰਘ ਦੀ ਡੈਥ ਹੋਈ ਹੋਈ ਸੀ ਤੇ ਦੂਸਰਾ ਉਸ ਦਾ ਸਾਥੀ ਗੁਰਧਿਆਨ ਸਿੰਘ ਜੋ ਕਿ ਅਟਰ ਰੂਪ ਦੇ ਵਿਚ ਸੀ ਔਰ ਆਪਣੀ ਸੁੱਟ ਦੇ ਵਿੱਚ ਨਹੀਂ ਸੀ ਮੈਤਰਾਣ ਤੋਂ ਉਹਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਭਵਾਨੀਗੜ ਹਸਪੀਟਲ ਦੇ ਵਿੱਚ ਲੈ ਕੇ ਉਸ ਦਾ ਟ੍ਰੀਟਮੈਂਟ ਕਰਾਇਆ ਤੇ ਭਵਾਨੀਗੜ ਹਸਪੀਟਲ ਨੇ ਗੁਰਧਿਆਨ ਸਿੰਘ ਨੂੰ ਪਟਿਆਲਾ ਰੈਫਰ ਕੀਤਾ ਗਿਆ ਪਰਵਾਹ ਦੀ ਸਥਿਤੀ ਦੀ ਰਚਕੀ ਹੈ ਦੇ ਅਪਕ ਤੇ ਤੌਰ ਤੇ ਹੀ ਹੈ ਪਰਵਾਹ ਦੀ ਸਥਿਤੀ ਦੋ ਭਰਾ ਸੀ ਜੀ ਇਹ ਤੇ ਤਿੰਨ ਇਸ ਦੀਆਂ ਭੈਣਾਂ ਨੇ ਤੇ ਮਜ਼ਦੂਰ ਪਰਿਵਾਰ ਸੀ ਗਿਆ ਤੇ ਆਰਥਿਕ ਤੌਰ ਤੇ ਲੋੜਬੰਦ ਪਰਿਵਾਰ ਹੈ ਜੀ ਤੁਹਾਨੂੰ ਮਾਮਲਾ ਦਰਜ ਕਰ ਲਿਆ ਪੁਲਿਸ ਨੇ ਐਫ ਆਈ ਆਰ ਨੋਟਸ ਕਰਤੀ ਹੈ ਜੀ ਅਣਪਛਾਤੇ ਵਹੀਕਲ ਤੇ ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਨੇ ਬਸਵਾਸ ਦਵਾਇਆ ਪੁਲਿਸ ਟਰੇਸ ਦੇ ਵਿੱਚ ਸਵੇਰ ਦੀ ਲੱਗੀ ਹੋਈ ਹੈ ਸਰ ਜੀ ਦਾ ਬੋਲ ਸੀ ਇਹ ਸੀ ਰਾਜਵਿੰਦਰ ਸਿੰਘ ਐਕਸਟੈਂਡ ਵੇ ਦੇ ਕਰਮਮੰਦ OK ਚੁਰੰਟ ਹੋਇਆ ਸੀ ਮੈਂ ਮੌਕੇ ਤੇ ਗਿਆ ਮੌਕੇ ਤੇ ਜਾ ਕੇ ਜਸਵੀਰ ਸਿੰਘ ਪੁੱਤਰ ਰਾਮਪਾਲ ਸਿੰਘ ਵਾਸੀ ਕਪਾਲ ਦੀ ਮੌਕੇ ਤੇ ਹੜਸ ਹੋ ਗਈ ਸੀ ਤੇ ਗੁਰਤੇ ਆਨ ਸਿੰਘ ਦਾ ਪੁੱਤਰ ਜਗਨਨਾਥ ਵਾਸੀ ਕਪਾਲ ਉਹ ਇੰਜਰ ਸੀ ਉਹਨੂੰ ਚੱਕ ਕੇ ਮਨਸਰ ਅਸੀਂ ਦਾਖਲ ਕਰਾਤਾ ਸੀ ਤੇ ਅੱਜ ਉਹਦਾ ਰਿਪੋਰਟ ਸਮਟ ਕਰਾਵਾਂਗੇ ਉਹ ਡਾਣ ਕਰਾ ਕੇ ਮਨਲਾਤ ਵਾਰਤਾ ਹੋ ਰਿਹਾ ਦਨ ਜਿਹੜੀ ਤਵਤੀਸ਼ ਹੈ ਜੀ ਮੋਗੇ ਸਾਨੂੰ ਚੱਲੀ ਹੈ